ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਹੀ ਸਾਰੇ ਵਧੀਆ ਹੋਵਗੇ ਇੱਕ ਹਿੰਦੂ ਪ੍ਰੋਫੈਸਰ ਸਲੋਕੀ ਜਿਹੜਾ ਕਿ ਪ੍ਰਮਾਤਮਾ ਨੂੰ ਨਹੀਂ ਮੰਨਦਾ ਤੇ ਉਹਨੇ ਸਾਰੇ ਧਰਮਾਂ ਦੇ ਵੱਡੇ ਵੱਡੇ ਉਲਮਾ کرام ਪੰਡਤ ਗਿਆਨੀ ਇਕੱਠੇ ਕੀਤੇ ਕਿ ਮੈਨੂੰ ਇਸ ਚੀਜ਼ ਤੇ ਕਾਇਲ ਕਰੋ ਕਿ ਪ੍ਰਮਾਤਮਾ ਦਾ ਵਜੂਦ ਹੈ ਤੇ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਅਨੁਕਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨੇ ਮੰਨਿਆ ਪਰ ਬਾਅਦ ਚ ਜਦੋਂ ਗਿਆਨੀ ਸੰਸਿ ਮਸਕੀਨ ਰਾਣੇ ਉਹਨੂੰ ਉਹਨਾਂ ਵਿਚਾਰ ਕੀਤੇ ਉਹਨਾਂ ਗਿਆਨ ਕੀਤਾ ਤੋ ਫਿਰ ਮਜਬੂਰ ਹੋ ਗਿਆ ਤੇ ਗਿਆਨੀ ਸੰਸਿ ਮਸਕੀਨ ਰਾਣੇ ਨੂੰ ਮੰਨ ਗਿਆ ਅੱਜ ਦੀ ਕਥਾ ਬਹੁਤ ਹੀ ਵਧੀਆ ਤੇ ਸ਼ਾਨਦਾਰ ਅੱਜ ਇਹਦੇ ਵਿੱਚ ਗਿਆਨੀ ਸੰਸਿ ਮਸਕੀਨ ਹੋਣੀ ਪ੍ਰੋਫੈਸਰ ਸਲੋਕੀ ਦੇ ਬਾਰੇ ਦੱਸਦੇ ਪਏ ਐ ਬਹੁਤ ਹੀ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਇਸ ਤਰ੍ਹਾਂ ਪ੍ਰਤੱਖ ਪ੍ਰਮਾਣ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਇੱਕ ਸਰਬ ਧਰਮ ਸਮੇਲਨ ਯਾਦ ਆ ਜਾਂਦਾ ਹੈ ਇੰਦੌਰ ਦੇ ਚ ਹੋਇਆ। ਬੇਸ਼ਵਰ ਦੀਆਂ ਖ਼ਬਰਾਂ ਦੇ ਚ ਉਸ ਦੀ ਬੜੀ ਚਰਚਾ ਹੋਈ। ਇਕੱਠ ਕੋਈ 2 ਲੱਖ ਬੰਦਿਆਂ ਦਾ। ਉਮਿਸ ਦਾ ਵੀ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸੀ ਕਿ ਕਿਤੇ ਝਗੜਾ ਨਾ ਹੋ ਜਾਏ ਕਿਉਂਕਿ ਖੰਡਨ ਮੰਡਨ ਕਰਨ ਦੇ ਖੁੱਲ ਸੀ। ਇਸਲਾਮ ਦਾ ਵਕਤਾ ਆਇਆ ਸੀ। ਪਾਦਰੀ ਪਹੁੰਚਿਆ ਸੀ। ਬਾਈਬਲ ਦੀ ਤਸ਼ਰੀਹ ਕਰਨ ਵਾਸਤੇ। कृष्णानंद पहुंचे सन सनातन मत पे बोलने वास्ते आर्य समाज दे सयाने प्रचारक पहुंचे सन जैन मत बोध मत पे पहुंचे सन सिख धर्म दी तरफों दास नु ले गए सन और मैं उस जमाने च पहली दफा सर्व धर्म सम्मेलन अटेंड कीता कोई 30 साल में पुरानी गल करदा तौ ना घबराहट भी बडी ਮੈਨੂੰ ਪਤਾ ਚੱਲਿਆ ਸੀ ਜੋ ਪੀਰ ਆਇਆ ਹੈ ਇਸਲਾਮ ਤੇ ਬੋਲਣ ਵਾਸਤੇ ਕਰਾਚੀ ਤੋਂ ਆਇਆ ਹੈ ਬੜਾ ਸਹਿਣ ਹੈ ਮੁਦਬਰ ਹੈ ਪਾਦਰੀ ਨੂੰ ਬੰਬੇ ਤੋਂ ਬੁਲਾਇਆ ਗਿਆ ਹੈ ਔਰ ਨੇਪਾਲ ਤੋਂ ਆਇਆ ਹੈ ਬੋਧ ਧਰਮ ਤੇ ਬੋਲਣ ਵਾਲਾ ਹੈ ਆਪਣੇ ਆਪਣੇ ਇਲਾਕੇ ਦੇ ਔਰ ਆਪਣੇ ਆਪਣੇ ਧਰਮ ਦੇ ਇਹ ਚੋਟੀ ਦੇ ਸਿਆਣੇ ਪੁਰਸ਼ ਇੱਕ ਪ੍ਰੋਫੈਸਰ ਸਾਲੋ ਕੈਨੋ ਵੀ ਬੁਲਾਇਆ ਗਿਆ ਜਿਸ ਨੇ ਐਲਾਨੀਆਂ ਕੀ ਸੀ ਜਿਤਨੇ ਧਾਰਮਿਕ ਵਕਤੇ ਨੇ ਮੈਂ ਸਾਰਿਆਂ ਦੀ ਵਿਚਾਰ ਦਾ ਖੰਡਨ ਕਰਾਂਗਾ ਕੋਈ ਪ੍ਰਮਾਤਮਾ ਨਹੀਂ ਕੋਈ ਈਸ਼ਵਰ ਨਹੀਂ ਸਭ ਝੂਠ ਬੋਲਦੇ ਨੇ ਉਸ ਨੂੰ ਵੀ ਮਦਦ ਕੀਤਾ ਗਿਆ ਸੀ ਬੁਲਾਇਆ ਗਿਆ ਸੀ ਸਿਰਫ ਇਹ ਦੇਖਣ ਵਾਸਤੇ ਕਿ ਇਹ ਧਾਰਮਿਕ ਪੁਰਸ਼ ਜ਼ਿਆਦਾ ਦਲੀਲ ਪੇਸ਼ ਕਰ ਸਕਦੇ ਨੇ ਕਿ ਇਹ ਨਾਸਤਿਕ ਬੰਦਾ ਜ਼ਿਆਦਾ ਖੰਡਨ ਕਰ ਸਕਦਾ ਹੈ ਇਹ ਦੇਖਣਾ अगरवाल एक बिरादरी है हिंदुस्तान तरफों इस सर्वधर्म सम्मेलन अटेंड किया गया जो है आयोजन किया गया सी और इस लख रुपए का खर्चा सी दास ने उस जमाने उस वक़्त पूरे जज्बे न पूरी श्रद्धा उस सम्मेलन में शमूलीयत की थी लेकिन घबराहट इंतजाम सारा अग्रवाल बिरादरी का ਔਰ ਇਸ 스테ਟ ਸਿੱਖ ਵੀ ਪਹੁੰਚੇ ਮੁਸਲਮਾਨ ਵੀ ਪਹੁੰਚੇ ਸਿਰੋਤੇ ਅੰਛ ਕ੍ਰਿਸਚਨ ਵੀ ਪਹੁੰਚੇ ਹਿੰਦੂ ਵੀ ਪਹੁੰਚੇ ਆਯੋਜਨ ਸਿਰਫ ਅਗਰਵਾਲ ਬਰਾਦਰੀ ਦਾ ਇਸਲਾਮ ਦਾ ਵਕਤਾ ਬੋਲੇ ਹ ਉਹ ਪ੍ਰੋਫੈਸਰ ਸਾਲੂ ਕੇ ਜਿਹੜਾ ਸੀ ਉਹਨੇ ਸੱਤਾਂ ਮਿੰਟਾਂ ਚ ਹੀ ਖੰਡਨ ਕਰਕੇ ਰੱਖ ਦਿੱਤੀ ਉਸਦੀ ਵਿਚਾਰ ਮੇਰਾ ਬਣਿਆ ਹੋਇਆ ਹੌਸਲਾ ਡਿੱਗ ਗਿਆ ਕਿਹਾ ਕਿ ਦੇ ਬੋਤ ਸਿਆਣਾ ਬੰਦਾ ਇਹਦੇ ਕੋਲ ਤੇ ਬੜੀਆਂ ਦਲੀਲਾਂ ਨੇ। ਉਹ ਆਪ ਸੁਣ ਕੇ ਹੈਰਾਨ ਹੋ ਗਏ। ਬੋਧ ਵਕਤਾ ਬੋਧ ਧਰਮ ਦਾ ਜਿਹੜਾ ਵਕਤਾ ਸੀ ਉਹ ਵੀ ਨਮੋਜਣਾ ਜਿਹਾ ਮੂੰਹ ਲੈ ਕੇ ਉਸਨੇ ਬਿਠਾ ਦਿੱਤਾ। ਔਰ ਇਸੇ ਤਰੀਕੇ ਦੇ ਨਾਲ ਜੈਨ ਬਾਦਿਸ਼ਦਾਸ਼ ਦੀ ਵਾਰੀ ਤੇ ਮੈਂ ਅੱਧਾ ਤੇ ਉਂਝ ਹੌਸਲਾ ਹਾਰੀ ਬੈਠਾ ਸੀ। ਨਕਸੀ ਜੋ ਕੁਝ ਬੋਲਣ ਇਸ ਨੇ ਕੰਡਨ ਕਰ ਦੇਣਾ ਲੋਕਾਂ ਨੇ ਉਹਦੇ ਹੱਥੇ ਆ ਕੇ ਤਾੜੀ ਵਜਾ ਦੇਣੀ ਛੋਟੀ ਦੇ ਅਖਬਾਰੀ ਰਿਪੋਰਟਰ ਆਏ ਸਨ ਔਰ ਇੰਡੋਰ ਸਟੇਟ ਦੇ ਉਸ ਵਕਤ ਦੇ ਮਹਾਰਾਜਾ ਵੀ ਬੈਠੇ ਸਨ ਇੰਡੋਰ ਸਟੇਟ ਦੇ ਉਸ ਨੇ ਵੀ ਪ੍ਰੋਮ ਬੜੇ ਸ਼ੌਕ ਨਾਲ ਅਟੈਂਡ ਕੀਤਾ ਬੜੇ ਸ਼ੌਕ ਨਾਲ ਬੈਠਾ ਰਿਹਾ ਸੁਣਨ ਲਈ 22 ਮਿੰਟ ਦਾ 10 ਨੂੰ ਸਮਾਂ ਦਿੱਤਾ ਗਿਆ ਸੀ ਤੇ ਮੈਂ 22 ਜਿਉ ਬੋਲੇ ਉਹ ਪ੍ਰੋਫੈਸਰ ਸਾਲੂ ਕੇ ਖੜਾ ਹੋਇਆ ਉਹਨੂੰ ਹਰ ਵਕਤੇ ਤੋਂ ਬਾਅਦ 7 ਮਿੰਟ ਮਿਲਦੇ ਸਨ ਕੋਨੇ ਮੈਨੂੰ ਆਖੇ ਮਸਕੀਨ ਜੀ ਜਿਸ ਪ੍ਰਮਾਤਮਾ ਦੀ ਤੁਸੀਂ ਗੱਲ ਕੀਤੀ ਇਸ ਨੂੰ ਵੇਖਿਆ ਕਦੀ ਮੈਂ ਕਿ ਨਹੀਂ ਨਹੀਂ ਦੇਖਿਆ ਫਿਰ ਵੀ ਤੁਸੀਂ ਦਿਨ ਰਾਤ ਉਸ ਦੀ ਗੱਲ ਕਰੀ ਜਾਂਦੇ ਹੋ ਤਾਂ ਲੋਕਾਂ ਨੂੰ ਸੁਣਾਈ ਜਾਂਦੇ ਮੈਨੂੰ ਸੁਣਾਈ ਜਾਂਦੇ ਕਹਿੰਦੇ ਆਪਣਾ ਦੇ ਲੋਕਾਂ ਦਾ ਪਤਾ ਨਹੀਂ ਕਿਤਨੇ ਘੰਟਿਆਂ ਦਾ ਸਮਾਂ ਰੋਜ਼ ਬਰਬਾਦ ਕਰ ਰਹੇ ਹੋ ਵਕਤ ਜ਼ਾਇਆ ਕਰ ਰਹੇ ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਂਦੇ ਹੋ ਉਹਦਾ ਜ਼ਿਕਰ ਕਰੀ ਜਾਂਦੇ ਹੋ ਉਹਦੇ ਪ੍ਰਤੀ ਦਲੀਲਾਂ ਪਾਈ ਜਾਂਦੇ ਹੋ ਕਹਿੰਦੇ ਨੇ ਸੈンス ਜੋ ਕੁਝ ਕਹਿੰਦੀ ਏ ਉਸ ਦਾ ਸਬੂਤ ਮਹੀਆਤ ਜੋ ਹੈ ਕਰ ਦੇਂਦੀ ਏ ਸੰਤ ਲੋਕ ਜੋ ਕੁਝ ਕਹਿੰਦੇ ਨੇ ਗਿਆਨੀ ਜੋ ਕੁਝ ਕਹਿੰਦੇ ਨੇ ਭਗਤ ਜੋ ਕੁਝ ਕਹਿੰਦੇ ਨੇ ਗੁਰੂਆਂ ਨੇ ਜੋ ਕੁਝ ਆਖਿਆ ਸਬੂਤ ਨਹੀਂ ਮਹੀਆ ਦੀਦਾ ਪ੍ਰਮਾਣ ਸਾਹਮਣੇ ਨਹੀਂ ਰੱਖਿਆ ਔਰ ਪ੍ਰਮਾਣ ਪ੍ਰਤੱਖ ਮੈਸ ਨੂੰ ਆਖਿਆ ਪ੍ਰੋਫੈਸਰ ਸਾਹਿਬ ਜ਼ਰੂਰੀ ਤੇ ਨਹੀਂ ਕਿ ਜੋ ਨਹੀਂ ਦਿਖਾਈ ਦਿੰਦਾ ਉਹ ਹੈ ਹੀ ਨਹੀਂ ਹਵਾ ਨਹੀਂ ਦਿਖਾਈ ਦਿੰਦੀ ਫੁੱਲ ਦਿਖਾਈ ਦਿੰਦੇ ਨ ਮਹਿਕ ਨਹੀਂ ਦਿਖਾਈ ਦਿੰਦੀ ਸ਼ੱਕਰ ਦਿਖਾਈ ਦਿੰਦੀ ਹੈ ਮਿਠਾਸ ਨਹੀਂ ਦਿਖਾਈ ਦਿੰਦੀ ਮਿਰਚਾ ਦਿਖਾਈ ਦੇਂਦੀਆਂ ਨ ਕੋੜਤਨ ਨਹੀਂ ਦਿਖਾਈ ਦੇਂਦੀ ਜੀ ਜੇ ਤੁਸੀਂ ਮੈਨੂੰ ਆਪ ਕੋੜਤਨ ਦਿਖਾ ਤੋ ਮੈਂ ਮਿਰਚ ਦਿਖਾ ਸਕਦਾ ਕੋੜਤਨ ਤੇ ਨਹੀਂ ਮੈਂ ਸ਼ੱਕਰ ਦਿਖਾ ਸਕਦਾ ਮਿਠਾਸ ਤੇ ਨਹੀਂ ਮੈਂ ਫੁੱਲ ਦਿਖਾ ਸਕਦਾ ਮਹਿਕ ਤੇ ਨਹੀਂ ਹੱਸ ਪਿਆ ਕਹਿੰਦਾ ਇਹ ਪ੍ਰਮਾਣ ਬਹੁਤ ਪੁਰਾਣੇ ਹੋ ਗਏ ਇਹਨਾਂ ਦੀ ਕੋਈ ਅਹਿਮੀਅਤ ਨਹੀਂ ਕਹਿੰਦਾ ਫੁੱਲ ਨੂੰ ਨੇੜੇ ਆਈਏ ਨਾਸਕਾ ਦੱਸ ਦਿੰਦੀ ਮਹਿਕ ਹੈ ਸ਼ੱਕਰ ਨੂੰ ਮੂੰਹ ਦੇਚ ਪਾਈਏ ਜ਼ਬਾਨ ਦੱਸ ਦਿੰਦੀ ਮਿੱਠੀ ਹੈ ਮਿਰਚਾ ਨੂੰ ਮੂੰਹ ਦੇਚ ਪਾਈਏ ਜ਼ਬਾਨ ਦੱਸ ਦਿੰਦੀ ਕੌੜੀ ਹੈ ਜ਼ਬਾਨ ਵਾਹਿਗੁਰੂ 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 ਜਪੇ ਰਾਮ ਰਾਮ ਜਪੇ ਕਿਆ ਪਤਾ ਚੱਲ ਜਾਂਦਾ ਹੈ ਰਾਮ ਹੈ ਵਾਹਿਗੁਰੂ ਹੈ ਕਿਆ ਪਤਾ ਚੱਲ ਜਾਂਦਾ ਹੈ ਕਹਿੰਦਾ ਮੈਂ ਤੁਹਾਡੇ ਸਾਹਮਣੇ 2 ਮਿੰਟ ਕਰਦਾ ਮੈਨੂੰ ਕੱਖ ਨਹੀਂ ਪਤਾ ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ੱਕਰ ਰੱਖਾਂ ਮੇਰੀ ਜ਼ਬਾਨ ਮਿੱਠੀ ਹੋ ਜਾਏਗੀ ਇਹ ਕਿੰਨ ਜਾਣੋ ਹਾਲਾਂਕਿ ਮੌਸਮ ਬਹਾਰ ਦਾ ਸੀ ਪਸੀਨੇ ਨਾਲ ਮੇਰੇ ਕੱਪੜੇ ਭਿੱਜ ਗਏ ਸਾਰੇ ਮੈਂ ਕਿਤਾਬ ਕਰਦਾ ਨਹੀਂ ਪਰ ਗੱਲ ਨੂੰ ਰਦ ਕਰੀ ਜਾਂਦਾ ਹੈ 15ਵਾਂ ਅਰਦਾਸ ਸਿਵੇ ਨਿਕਲੀ ਪਾਦਸ਼ਾਹ ਮੇਰੇ ਦਰ ਦਾ ਵਕਤ ਆ ਤੇਰੀ ਬਾਣੀ ਦੀ ਗੱਲ ਕਰਨ ਵਾਲਾ ਕਿ ਇਸ ਤਰ੍ਹਾਂ ਹੀ ਬੇਜਤੀ ਹੋਵੇਗੀ ਮੈਂ ਉਸ ਨੂੰ ਆਖਿਆ ਗੱਲੇ ਇੱਕ बेहोश ਬੰਦਾ ਹੋਵੇ ਬਹੁਤ ਗਹਿਰਾ बेहोश ਹੋ ਸਕਦਾ ਉਹਦੇ ਨੱਕ ਦੇ ਨੇੜੇ ਫੁੱਲ ਲਹਿ ਜਾਈਏ ਤੇ ਉਹਨੂੰ ਮਹਿਕ ਨਾ ਉਸ ਦੇ ਨੋਂ ਦੇ ਚੱਕਰ ਪਾਈਏ ਉਸ ਨੂੰ ਮਠਾਸ ਦਾ ਬੋਧ ਨਾ ਹੋਵੇ ਕਿਉਂਕਿ बेहोश ਹੈ ਹੱਸ ਕੇ ਕਹਿਣ ਲੱਗਾ ਮੇਰੇ ਜੈਸਾ ਬੰਦਾ ਤੁਹਾਨੂੰ ਬੇਹੋਸ਼ ਪ੍ਰਤੀਤ ਹੁੰਦਾ ਹੈ ਮੇਰੇ ਜੈਸਾ ਇਨਸਾਨ ਤੁਹਾਨੂੰ ਬੇਹੋਸ਼ ਦਿਖਾਈ ਦਿੰਦਾ ਹੈ ਕਿ ਮੈਂ ਇਤਨੇ ਵਕਤਿਆਂ ਦੀਆਂ ਦਲੀਲਾਂ ਨੂੰ ਰੱਦ ਕਰਕੇ ਰੱਖ ਦਿੱਤਾ ਹੈ ਔਰ ਤੁਹਾਨੂੰ ਵੀ ਬੋਲਣ ਨਹੀਂ ਦੇਵਾਂਗਾ ਜਾਂ ਤੇ ਕੋਈ ਪ੍ਰਤੱਖ ਪ੍ਰਮਾਣ ਦਿਓ ਪ੍ਰਮਾਤਮਾ ਹੈ ਕੋਈ ਪ੍ਰਤੱਖ ਸਬੂਤ ਨਹੀਂ ਤੇ ਇਹ ਫਜ਼ੂਲ ਦੀਆਂ ਗੱਲਾਂ ਨੇ ਅਨਪੜ੍ਹ ਦੁਨੀਆ ਦੀ ਗੱਲਾਂ ਨੇ ਮੂਰਖਾਂ ਦੀਆਂ ਗੱਲਾਂ ਨੇ ਮੈਂ ਕਿ ਸਵਾਲ ਇਹ ਹੁਣ ਤੁਹਾਨੂੰ ਪ੍ਰਤੱਖ ਸਬੂਤ ਪਰਵਾਣ ਚਾਹੀਦਾ ਹੈ ਸਾਹਮਣੇ ਸਬੂਤ ਚਾਹੀਦਾ ਹੈ ਇੱਕ ਦਲੀਲ ਉਦੋਂ ਪ੍ਰਿੰਸੀਪਲ ਗੰਗਾ ਸਿੰਘ ਦੀ ਜੇਤੇ ਆ ਗਈ ਤੇ ਮੇਰੀ ਇੰਜ ਕਹਿ ਲੋ ਗੁਰੂ ਨਾਨਕ ਨੇ ਲੱਜਾ ਰਖ ਦਿੱਤੀ ਮੈਂ ਇੱਕ ਪ੍ਰੋਫੈਸਰ ਸਾਲੂਕ ਹੈ ਕੀ ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦਸੋਗੇ ਕਿੰਨ ਲਗਾ ਅੱਜ ਦੀ ਇਸ ਚਰਚਾ ਦੇ ਤੇ ਸਰਬ ਦਮਿਲ ਧਰਮ ਸਮੇਲਨ ਦੇ ਚ ਮੇਰੇ ਪਿਓ ਦੀ ਕੀ ਲੋੜ ਪੈ ਗਈ ਹੈ ਕਿ ਲੋੜ ਪੈ ਗਈ ਹੈ ਤਾਂ ਹੀ ਤੇ ਮੈਂ ਪੁੱਛਦਾ ਤੁਹਾਡੇ ਪਿਤਾ ਦਾ ਕੀ ਨਾਮ ਹੈ ਉਹਨੇ ਆਖਿਆ ਮੇਰੇ ਪਿਤਾ ਦਾ ਨਾਮ ਹੈ ਸ਼੍ਰੀ ਦਲੀਪ ਸਾਲੂਕੇ ਸ਼੍ਰੀ ਦਲੀਪ ਸਾਲੂਕੇ ਤੇ ਮੈਂ ਕਿ ਜੇ ਮੈਂ ਸ਼ੱਕ ਕਰਾਂ ਇਹ ਤੇਰਾ ਪਿਓ ਨਹੀਂ ਹੈ ਕੁਝ ਹੋਰ ਤੇ ਫਿਰ ਆਪੇ ਤੋਂ ਬਾਹਰ ਹੋਇਆ ਮੈਨੂੰ ਕਹਿਣ ਲੱਗਾ ਇਸ 2 ਲੱਖ ਦੇ ਇਕੱਠ ਦੇ ਤੁਸੀਂ ਇਤਨੀ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਔਰ ਆਪਣੇ ਆਪ ਨੂੰ ਗਿਆਨੀ ਅਖਵਾਂਦੇ ਹੋ ਆ ਧਰਮ ਦਾ ਪ੍ਰਚਾਰਕ ਅਖਵਾਂਦੇ ਹੋ ਆ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਕਹਿੰਦਾ ਮੈਂ ਸੋਚ ਨਹੀਂ ਸਕਦਾ ਸੀ ਤੇ ਸਭੇ ਤਾਂ ਥੱਲੇ ਚਲੇ ਗਏ ਤੁਹਾਡੀ ਗੁਫ਼ਤਗੂ ਤੁਹਾਡੇ ਬੋਲ ਥੱਲੇ ਚਲੇ ਗਏ ਮੈਨੂੰ ਇਝ ਕਹਿਣ ਲੱਗਾ ਮਨ ਕਾ ਹੱਦ ਹੋ ਗਈ ਮੈਂ ਤੇਰੇ ਪਿਓ ਤੇ ਸ਼ੱਕ ਕਰਾਂ ਤੂੰ ਕਹਿੰਨਾ ਇਹ ਸભ્યਤਾ ਤਾਂ ਥੱਲੇ ਦੀ ਗੱਲ ਹੈ ਪਰ ਤੂੰ ਜਗਤ ਪਿਓ ਤੇ ਸ਼ੱਕ ਕਰੇਂ ਜਗਤ ਪਿਤਾ ਤੇ ਸ਼ੱਕ ਕਰੇਂ ਜਿਸ ਨੇ ਤੇਰੇ ਪਿਓ ਜੈਸੇ ਪਤਾ ਨਹੀਂ ਕਿੰਨੇ ਪਿਓ ਪੈਦਾ ਕੀਤੇ ਨੇ ਤੋ ਕੀ ਇਹ ਸભ્યਤਾ ਤਾਂ ਥੱਲੇ ਦੀ ਗੱਲ ਨਹੀਂ ਹੈ ਕੀ ਇਹ ਤਹਿਜ਼ੀਬ ਤਾਂ ਥੱਲੇ ਦੀ ਗੱਲ ਨਹੀਂ ਹੈ ਮੈਂ ਸ਼ੱਕ ਕਰਦਾ ਤੂੰ ਆਪਣੇ ਪਿਤਾ ਦੀ ਹੋਣ ਦਾ ਕੋਈ ਸਬੂਤ ਦੇ। ਇਹ ਹੀ ਤੇਰਾ ਬਿਲ ਹੈ। ਤੂੰ ਥੋੜਾ ਜਿਹਾ ਹੋਸ਼ ਸੰਭਾਲਿਆ। ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਇਹ ਤੇਰੇ ਪਿਤਾ ਨੇ। ਤਿੱਥੋਂ ਬਾਪੂ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ। ਕੋਈ ਸਬੂਤ ਮੰਗਿਆ ਸੀ ਮਾਂ ਕੋਲੋਂ। ਗੁਰਵਰਜਨ ਦੇਵ ਜੀ ਮਹਾਰਾਜ ਦੇ ਬੋਲ ਪਿਤਾ ਦਾ ਜਨਮ ਕੇ ਜਾਣੇ ਪੁੱਤ सगन परोई अपने सूद धन गुरु गोविंद सिंह जी महाराज देवी वचन कहां लगे ओ कीट बखाने महिमा तौर तुही प्रभु जाने पिता जन्म ज्यों भूत ना पावे कहां तनक भेद बतावे मैं उसनु कह देता तू अपने पिता दा मेनू सबूत दे दे मैं तन्नू जगत पिता दा सबूत देना इस हक दे च ताड़ियां बज गई मेरे खुशी दी लहर दौड़ गई ਜਿਹੜੇ ਧਾਰਮਿਕ ਬੰਦੇ ਸਨ ਜਿਨ੍ਹਾਂ ਦੇ ਦਿਲ ਟੁੱਟੇ ਹੋ ਸਨ ਪ੍ਰੋਫੈਸਰ ਸਾਲੂਕੇ ਦੀ ਤਰਕ ਕਰਕੇ ਬਿੰਖਾਮਾ ਖਾ ਤਰਕ ਕਰੀ ਜਾਂਦਾ ਮੇਰਾ ਹੌਸਲਾ ਬਣ ਗਿਆ ਔਰ ਉਸ ਦਿਨ ਵਾਕਈ ਮੈਨੂੰ ਪ੍ਰਤੱਖ ਰੂਪ ਵਿੱਚ ਇੰਝ ਦਿਸਿਆ ਕਿ ਕੋਹ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਉਹ ਨਾ ਜਾਣੇ ਮੇਰਾ ਤੂੰ ਦਲੀਲ ਦੇ ਦਿੱਤੀ ਹੈ ਪਾਦਸ਼ਾ ਲੱਜਾ ਰਹੇਗੀ ਬੱਦ ਜਿਹੜਾ ਚਾਹ ਪੀਣ ਬੈਠੇ ਨਾ ਸੀ ਸਾਰੇ ਵਕਤ ਇਹਨਾਂ ਨੇ ਇੱਕ ਜਾਦਾ ਤੇ ਇੰਤਜ਼ਾਮ ਕੀਤਾ ਸੀ ਅਗਰਵਾਲ ਬਰਾਦਰੀ ਨੇ ਸਾਲੂ ਕੇ ਮੈਨੂੰ ਕਹਿਣ ਲਗਾ ਮੇਰੀ 60 ਸਾਲ ਦੀ ਉਮਰ ਹੈ ਉਹਦੋਂ ਮੈਂ 23 ਸਾਲ ਦਾ ਹਾਂਗਾ ਵੱਤ ਤੋਂ 24 ਸਾਲ ਦਾ ਮੈਨੂੰ ਕਹਿਣ ਲਗਾ ਮੇਰਾ ਮਨ ਹਿਲ ਗਿਆ ਤੇਰੇ ਬੋਲਾਂ ਨੇ ਹਿਲਾ ਦਿੱਤਾ ਮੈਨੂੰ ਸਟੱਡੀ ਕਰਨੀ ਪਵੇਗੀ ਮੈਨੂੰ ਨਵੇਂ ਸਿਰੇ ਤੋਂ ਅਧਿਐਨ ਕਰਨਾ ਪਿਆ। ਹਿਲਾ ਦਿੱਤਾ ਹੈ ਮੇਰਾ ਹਿਰਦਾ। ਮੈਂ ਕਿ ਪ੍ਰਮਾਤਮਾ ਤੇਰੇ ਹਿਰਦੇ ਨੂੰ ਇਤਨਾ ਹਿਲਾਵੇ, ਇਤਨਾ ਹਿਲਾਵੇ, ਪਰ ਤੇਰਾ ਹਿਰਦਾ ਉੱਥੇ ਜਾ ਪਹੁੰਚੇ ਜਿੱਥੇ ਪ੍ਰਮਾਤਮਾ ਦਾ ਰਸ ਹੈ। ਉਸ ਦੀ ਹੋਂਦ ਹੈ, ਉਸ ਦਾ ਪ੍ਰਕਾਸ਼ ਹੈ। ਇਤਨੀ ਗੱਲ ਉਸ ਨੇ ਸਵੈਮ ਪਸੰਦ ਕੀਤੀ। ਹੁਣ ਮੈਂ ਇਸ ਕਰਾਂ ਅਗਰ ਕੋਈ ਪ੍ਰਤੱਖ ਪ੍ਰਮਾਣ ਪ੍ਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ। ਕੋਈ ਪ੍ਰਤੱਖ ਸਬੂਤ ਨਹੀਂ। ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ। ਸੰਤ ਜੋ ਕਹਿੰਦੇ ਨੇ, ਅਵਤਾਰੀ ਪੁਰਸ਼ ਜੋ ਕਹਿੰਨ ਕੋਈ ਪ੍ਰਤੱਖ ਸਬੂਤ ਨਹੀਂ। ਗਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹਾਂ ਲਗੇ ਇਹ ਉਕੀਟ ਬਖਾਨੇ ਮਹਿਮਾ ਦੌਰ ਤੋ ਹੀ ਪ੍ਰਭ ਜਾਣੇ। ਪਿਤਾ ਜਨਮ ਜਿਉਂ ਪੁੱਤ ਨਾ ਪਾਵੇ ਕੀ ਸਬੂਤ ਬੱਚੇ ਕੋ ਪਿਉ ਦੇ ਹੋਂਦ ਦਾ। ਭਰੋਸਾ ਹੈ, ਵਿਸ਼ਵਾਸ ਦਾ ਜਿਸਤਾ ਹੈ। ਮਾਂ ਨੇ ਘੇ ਅਨੇ ਪਿਉ ਨੂੰ ਪਿਉ ਕਰਕੇ ਧੇ ਰਿhta ਹੈ। ਜੇ ਮਾਂ ਦੇ ਕਹਿਣੇ ਤੇ ਤੂੰ ਪਿਓ ਨੂੰ ਪਿਓ ਕਰਕੇ ਕਹਿ ਸਕਦਾ ਹੈ ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਦਿਆ। ਮਾਂ ਨੂੰ ਪਤਾ ਹੈ। ਗੁਰੂ ਨੂੰ ਪਤਾ ਹੈ। ਅਵਤਾਰ ਨੂੰ ਪਤਾ ਹੈ। ਪਰ ਗੁਰਜਵਤੀ ਗੱਲ ਇਹ ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ। ਉਸ ਬਾਰੇ ਸਿੱਧੀ ਸੂਚਨਾ ਦੇ ਸਕਦਾ ਹੈ। ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ। ਪ੍ਰਤੱਖ ਸਪਰਮਾਨ ਨਹੀਂ ਦੇ ਸਕਦਾ। ਇਸ ਸੋਚ ਤੇ ਐਲਾਨੀਆਂ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ ਔਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਹੈ ਇਸ ਸੋਚ ਤੇ ਵਿਗਿਆਨ ਕਹਿ ਦਿੰਦਾ ਸਰੀਰ ਦੀ ਚੀਰਾ 파ੜੀ ਕਰੀਏ ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਮੰਨਿਆ ਕਹਿੰਦੇ ਠੀਕ ਹੈ ਚੀਰਾ 파ੜੀ ਕੀਤੀ ਇੱਕ ਸ਼ਕਤੀ ਹੈ ਸ਼ਕਤੀ ਦਾ ਇਕੱਠ ਹੈ ਹੋਂ ਹੈ ਮਿੰਜ ਹੈ ਮਾਸ ਹੈ ਹਡੀਆਂ ਹੈ ਆਤਮਾ ਨਾਮ ਦੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ ਪ੍ਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ ਪਾਤਸ਼ਾਹ ਦੀ ਬਾਣੀ ਕਹਿੰਦੀ ਏ ਨਉ ਨਿਦ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਨੇ ਇਸ ਕਾ ਬਿਸਰਾ ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾ ਨੇ ਅੰਦਰ ਹੈ ਕਿਨੇ ਕੜੀਗੇ ਇਸ ਨੂੰ ਕਿਵੇਂ ਪ੍ਰਗਟ ਕਰੀਏ ਵਿਗਿਆਨਕ ਢੰਗ ਨਾਲ ਨਹੀਂ ਧਾਰਮਿਕ ਢੰਗ ਨਾਲ ਤੇ ਫਿਰ ਧਾਰਮਿਕ ਢੰਗ ਕੀ ਹੈ ਬਸ ਇਹੀ ਅਭਿਆਸੀਆਂ ਦੇ ਅੰਦਰ ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦਾ ਆਖਰ ਡੰਗ ਕੀ ਹੈ ਫਿਰ ਤਰੀਕਾ ਕੀ ਹੈ ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰਿਹਾ ਪਗਤ ਕਬੀਰ ਜੀ ਦੇ ਕਬੀਰ ਕਹਨ ਮੈਥੋਂ ਕੋਈ ਢੱਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹਣੀ ਉਹ ਪ੍ਰੋਫੈਸਰ ਸਲੋਕੀ ਜਿਹੜਾ ਕਿ ਕਹਿੰਦਾ ਸੀ ਮੈਂ ਪਰਮਾਤਮਾ ਦੇ ਵਜੂਦ ਨੂੰ ਨਹੀਂ ਮੰਨਦਾ ਉਹਨੇ ਬਹੁਤ ਵੱਡਾ ਇੱਕ ਇਕਤਿਮਾਬ ਕੀਤਾ ਇਕੱਠਾ ਜਿਹਦੇ ਵਿੱਚ ਉਹਨੇ ਸਾਰੇ ਧਰਮਾਂ ਦੇ ਜਿਹੜੇ ਬਹੁਤ ਹੀ ਪੁੰਚੀ ਹੋਏ ਲੋਕ ਸੀ ਮੌਲਵੀ ਉਲਮਾ ਕਰਾਮ ਪੰਡਤ ਪਾਦਰੀ ਜਿਹੜੇ ਵੀ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਨੋਲੇਜ ਆਪਣੇ ਆਪਣੇ ਧਰਮਾਂ ਦਾ ਗਿਆਨੀ ਉਹਨਾਂ ਸਾਰਿਆਂ ਨੂੰ ਉਹਨੇ ਇਕੱਠਾ ਕੀਤਾ ਸੀ ਉਹ ਸਾਰਿਆਂ ਨੇ ਜਿੱਲੇ ਉਸ ਪ੍ਰੋਫੈਸਰ ਸਲੋਕੀ ਨੂੰ ਪਰਮਾਤਮਾ ਦੇ ਬਾਰੇ ਦੱਸਿਆ ਪਰ ਉਹ ਉਹਨਾਂ ਕੋਲੋਂ ਉਹ ਸਮਝ ਲੋ ਕਿ ਮਤਮਨ ਨਹੀਂ ਹੋਇਆ ਉਹਨਾਂ ਦੇ ਜਵਾਬਾਂ ਨਾਲ ਉਹ ਮਤਮਨ ਨਹੀਂ ਹੋਇਆ ਨਹੀਂ ਮੰਨਦਾ ਪਿਆ ਪਰ ਜਦੋਂ ਗਿਆਨੀ ਸੰਤ ਸਿੰਘ ਮਸਕੀਨ ਆਣੇ ਉਹਨਾਂ ਵਿਚਾਰ ਕੀਤੇ ਉਹਨਾਂ ਗਿਆਨ ਕੀਤਾ ਉਹਨੂੰ ਦੱਸਿਆ ਪਰਮਾਤਮਾ ਦੇ ਬਾਰੇ ਤੇ ਫਿਰ ਉਹ ਗਿਆਨੀ ਸੰਤ ਸਿੰਘ ਮਸਕੀਨ ਆਂਦਾ ਮਰੀਦ ਬਣ ਗਿਆ ਸਮਝ ਲੋ ਕਿ ਮੰਨ ਗਿਆ ਕਿ ਵਾਕਈ ਤੁਹਾਡੇ ਕੋਲ ਬਹੁਤ ਇਲਮ ਹੈ ਤੁਹਾਡੇ ਕੋਲ ਬਹੁਤ ਜ਼ਿਆਦਾ ਨੋਲਿਜ ਹੈ ਗੱਲ ਤੁਸੀਂ ਕੀਤੀ ਹੈ ਪੂਰੀ ਔਥੈਂਟਿਕ ਮੈਨੂੰ ਤੁਸੀਂ ਲਾਜਵਾਬ ਕਰ ਦਿੱਤਾ ਮੈਨੂੰ ਤੁਸੀਂ ਇਸ ਚੀਜ਼ ਤੇ ਕਾਇਲ ਕਰ ਦਿੱਤਾ ਕਿ ਵਾਕਈ ਪ੍ਰਮਾਤਮਾ ਦਾ ਵਜੂਦ ਹੈ ਤੇ ਵੀਰ ਉਹ ਇਸ ਤਰ੍ਹਾਂ ਉਹ ਹੀ ਕਰ ਸਕਦਾ ਜਿੰਨ ਕੋ ਇਲਮ ਹੋਵੇ ਗਿਆਨੀ ਸੰਸੀ ਮਸਕੀਨਾਂ ਨੂੰ ਗਿਆਨ ਦਾ ਸਾਗਰ ਐਵੇਂ ਨਹੀਂ ਕਿਹਾ ਜਾਂਦਾ ਸੀ ਇਸੇ ਕਰਕੇ ਕਿਹਾ ਜਾਂਦਾ ਸੀ ਕਿ ਉਹਨਾਂ ਕੋਲ ਇਲਮ ਬੜਾ ਸੀ ਇਲਮ ਦੇ ਬਿਨਾ ਉੱਤੇ ਅਗਲੇ ਨੂੰ ਗੱਲ ਸਮਝਾਉਂਦੇ ਸੀ ਤੇ ਜਿਹੜੀ ਗੱਲ ਨੌਲੇਜ ਰੱਖਦੀ ਹੈ ਕੋ ਨੌਲੇਜ ਇਸ ਬੰਦੇ ਕੋ ਹੋਵੇ ਨਾ ਉਹਦੀ ਗੱਲ ਦਾ ਅਸਰ ਵੀ ਹੁੰਦਾ ਵੈ ਤੇ ਦੇਖ ਲੋ ਕਿਸ ਤਰ੍ਹਾਂ ਗਿਆਨੀ ਸੰਸੀ ਮਸਕੀਨ ਆਨੇ ਉਹਨੂੰ ਮਤਮਨ ਕੀਤਾ ਬਹੁਤ ਵਧੀਆ ਕਥਾ ਸੀ ਬਾਕੀ ਗਿਆਨੀ ਸੰਸੀ ਮਸਕੀਨ ਆਂਦਾ ਜਿਹੜਾ ਇਲਮ ਹੈ ਇਹਦੇ ਉੱਤੇ ਕਿਸੇ ਨੂੰ ਸ਼ੱਕ ਵੀ ਨਹੀਂ ਸੀ ਕਿ ਉਹ ਬਹੁਤ ਹੀ ਜ਼ਿਆਦਾ ਉਹਨਾਂ ਕੋ ਇਲਮ ਸੀ ਅੱਜ ਜੇ ਇਸ ਦੁਨੀਆ 'ਚ ਨਹੀਂ ਹੈ ਸਾਡੇ ਵਿੱਚ ਨਹੀਂ ਹੈ ਲੇਕਿਨ ਅੱਜ ਵੀ ਉਹਨਾਂ ਦੀ ਕਥਾ ਲੋਕ ਸੁਣਦੇ ਆ ਉਹਨਾਂ ਤੋਂ ਫਾਇਦਾ ਚੁੱਕਦੇ ਆ ਉਹਨਾਂ ਨੂੰ ਜਿਹੜਾ ਸੁਣਦਾ ਵੈ ਜਿਹੜਾ ਗਰੀਬ ਸੰਸਰੀ ਮਸਕੀਨਾਂ ਦੀ ਕਥਾ ਸੁਣਨ ਆਲਾ ਨਾ ਉਹਨੂੰ ਉਹਨਾਂ ਦੀ ਕਥਾ ਸੁਣ ਕੇ ਬੜਾ ਹੀ ਆਨੰਦ ਤੇ ਸਰੂਰ ਹੁੰਦਾ ਵੈ ਉਹਨੂੰ ਜੈਨੀ ਸਕੂਨ ਮਿਲਦਾ ਵੈ ਉਹ ਬੁਰਾਈਆਂ ਤੋਂ ਬਚਦਾ ਵੈ ਇਨਸਾਨੀਅਤ ਦਾ ਭਲਾ ਕਰਨਾ ਸ਼ੁਰੂ ਕਰ ਦਿੰਦਾ ਤੇ ਜਿਹੜਾ ਬੰਦਾ ਦੂਸਰਿਆਂ ਦੇ ਕੰਮ ਆਵੇ ਇਹ ਦੂਸਰੇ ਜਿਹੜੇ ਗਲਤ ਰਸਤੇ ਤੇ ਤੁਰੇ ਉਹਨਾਂ ਨੂੰ ਠੀਕ ਰਸਤੇ ਤੇ ਲੈ ਵੇ ਉਹਦੇ ਨਾਲ ਦਾ ਬੰਦਾ ਕੋਈ ਨਹੀਂ ਤੇ ਗਿਆਨੀ ਸੰਸੀ ਮਸਕੀਨ ਹੋਣੀ ਬਹੁਤ ਹੀ ਅੱਛੇ ਇਨਸਾਨ ਸੀ ਬਾਕੀ ਅਜ ਦੀ ਕਥਾ ਬਹੁਤ ਵਧੀਆ ਸੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਰ ਟੇਰਸ ਦਾ ਖਿਆਲ ਰਬਾਕਾ